ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਸਾਗ ਬਣਾ ਕੇ ਤਿਆਰ ਕਰਾਂਗੇ ਜੀ, ਬਹੁਤ ਹੀ ਟੇਸਟੀ ਜਿਹਾ ਸਾਗ। ਜਿਨ੍ਹਾਂ ਭੈਣਾਂ ਕੋਲੇ ਟਾਈਮ ਨਹੀਂਗਾ ਸਾਗ ਬਣਾਉਣ ਦਾ, ਤਾਂ ਉਹ ਇਸ ਈਜੀ ਮੈਥਡ ਦੇ ਨਾਲ ਸਾਗ ਬਣਾ ਸਕਦੀਆਂ ਤੇ ਬਿਲਕੁਲ ਥੋੜ੍ਹੇ ਟਾਈਮ ਦੇ ਵਿੱਚ ਹੀ ਤੁਹਾਡਾ ਸਾਗ ਹੈ ਜਿਹੜਾ ਉਹ ਮਲਾਈ ਦੀ ਤਰ੍ਹਾਂ ਘੁਲ ਕੇ ਤਿਆਰ ਹੋਊਗਾ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਸਾਗ ਆ ਜਿਹੜਾ ਆਪਣਾ ਬਣ ਜਾਂਦਾ ਹੈ। ਤੇ ਤੁਸੀਂ ਵੀਡੀਓ ਸਾਰੀ ਦੇਖਿਓ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਇਹਦੇ ਲਈ ਆਪਾਂ ਜੀ ਪਾਲਕ ਹੈ ਜਿਹੜਾ ਉਹਨੂੰ ਚੀਰ ਲਿਆ, ਇੱਕ ਗੁੱਟੀ ਮੇਥੇ ਦੀ ਸੀਗੀ ਤੇ ਇੱਕ ਗੁੱਟੀ ਸੀਗੀ ਪਾਲਕ ਦੀ। ਆਪਾਂ ਇਹਦੇ ਵਿੱਚ ਸਰੋਂ ਦਾ ਸਾਗ ਨਹੀਂ ਪਾਇਆ ਕਿਉਂਕਿ ਉਹਦੀਆਂ ਗੰਦਲਾਂ ਗੁੰਦਲਾਂ ਜਿਹੜੀਆਂ ਆਪਾਂ ਨੂੰ ਛਾਂਗਣੀਆਂ ਪੈਂਦੀਆਂ ਏ ਤੇ ਛਿੱਲਣਾ ਪੈਂਦਾ ਏ, ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਆਪਾਂ ਨੂੰ ਕੋਈ ਛਿੱਲਣ ਦੀ ਲੋੜ ਨਹੀਂ ਤੇ ਆਪਾਂ ਇਹਨੂੰ ਰਫਲੀ ਕੱਟਿਆ ਹੋਇਆ ਏ ਤੇ ਬਹੁਤ ਹੀ ਛੇਤੀ ਬਣ ਜੂਗਾ। ਤੇ ਇੱਧਰ ਆਪਾਂ ਅੱਧੀ ਕੌਲੀ ਨਾ ਆਪਣੇ ਛੋਲਿਆਂ ਦੀ ਭਿਉਂ ਕੇ ਰੱਖ ਲਈ ਹੈ ਜੀ, ਤੇ ਬਿਲਕੁਲ ਸੌਫਟ ਹੋ ਗਏ ਆਪਣੇ ਛੋਲੇ ਜਿਹੜੇ ਆ। ਤੇ ਆਪਾਂ ਅੱਧੀ ਕੌਲੀ ਇਹਦੇ ਵਿੱਚ ਛੋਲਿਆਂ ਦੀ ਦਾਲ ਪਾ ਦਿਆਂਗੇ ਤੇ ਆਪਾਂ ਇਹਨਾਂ ਨੂੰ ਫਿਰ ਪੱਕਣ ਲਈ ਧਰ ਦਿਆਂਗੇ ਜੀ। ਬੜੀ ਛੇਤੀ ਆਪਣਾ ਸਾਗ ਹੈ ਜਿਹੜਾ ਬਿਲਕੁਲ ਮਲਾਈ ਦੀ ਤਰ੍ਹਾਂ ਘੁਲ ਕੇ ਤਿਆਰ ਹੋਊਗਾ। ਤੇ ਸਪੈਸ਼ਲ ਉਹਨਾਂ ਭੈਣਾਂ ਲਈ ਹੈ ਜਿਨ੍ਹਾਂ ਨੂੰ ਵੀ ਟਾਈਮ ਨਹੀਂ ਲੱਗਦਾ ਜਾਂ ਕੰਮ ਧੰਦੇ ਵਾਲੇ ਆ, ਇਕੱਲੀਆਂ ਭੈਣਾਂ ਏ ਜਾਂ ਕੋਈ ਜੋਬ ਕਰਦੀਆਂ ਮੇਰੀਆਂ ਭੈਣਾਂ, ਉਹਨਾਂ ਤੋਂ ਵੀ ਨਹੀਂ ਬਣਾਇਆ ਜਾਂਦਾ, ਤਾਂ ਉਹ ਇਹ ਸਾਗ ਬਣਾ ਕੇ ਤਿਆਰ ਕਰ ਸਕਦੀਆਂ। ਤੇ ਥੋੜ੍ਹਾ ਜਿਹਾ ਆਪਾਂ ਨੂਣ ਤੇ ਮਿਰਚ ਪਾ ਲਾਂਗੇ ਤੇ ਫਿਰ ਇਹ ਤੋਂ ਬਾਅਦ ਆਪਾਂ ਦੇਖ ਲਾਂਗੇ ਟੈਸਟ ਕਰਕੇ ਵੀ ਕਿੰਨਾ ਕੁ ਨੂਣ ਮਿਰਚ ਵੱਧ ਘੱਟ ਹੈ, ਫਿਰ ਆਪਾਂ ਬਾਅਦ 'ਚ ਪਾ ਲਾਂਗੇ। ਤੇ ਹੁਣ ਆਪਾਂ ਇਹਨੂੰ ਧਰ ਦਿਆਂਗੇ ਜੀ ਰਿੰਨਣ ਲਈ ਆਪਣੇ ਸਾਗ ਨੂੰ। ਤੇ ਅੱਧੇ ਪੌਣੇ ਘੰਟੇ ਦੇ ਵਿੱਚ ਜਿਹੜਾ ਆਪਣਾ ਸਾਗ ਆ ਉਹ ਥੱਲੇ ਬਹਿ ਗਿਆ ਬਿਲਕੁਲ। ਥੋੜ੍ਹੇ ਟਾਈਮ ਦੇ ਵਿੱਚ ਹੀ ਜਿਹੜਾ ਆਪਣਾ ਸਾਗ ਹੈ ਉਹ ਬਣ ਕੇ ਤਿਆਰ ਹੋ ਜਾਊਗਾ ਜੀ। ਬਿਲਕੁਲ ਹੈਲਦੀ ਰੈਸਪੀ ਆ, ਕੋਈ ਬਾਹਲਾ ਇਹਨੂੰ ਤੇ ਮੱਥਾ ਨਹੀਂ ਵੱਜਦਾ ਨਹੀਂ ਆਪਣੀ ਸਾਗ ਦੇ ਦੂਜੇ ਦੇ ਉੱਤੇ ਤਾਂ ਦਿਹਾੜੀ ਲੈ ਜਾਂਦੀ ਆ, ਤੇ ਬਹੁਤ ਛੇਤੀ ਬਣ ਜੂਗਾ ਸਾਗ। ਤੇ ਆਪਾਂ ਉੱਤੇ ਨਾ ਕੌਲਾ ਧਰ ਦਿਆਂਗੇ ਪਾਣੀ ਵਾਲਾ, ਤਾਂ ਕਿ ਆਪਾਂ ਨੂੰ ਜਿਵੇਂ ਜਿਵੇਂ ਜ਼ਰੂਰਤ ਮਹਿਸੂਸ ਹੋਈ ਆਪਾਂ ਪਾਣੀ ਆ ਜਿਹੜਾ ਵਿੱਚ ਪਾਉਂਦੇ ਰਵਾਂਗੇ। ਤੇ ਆਪਾਂ ਵਿੱਚ ਵਿੱਚ ਦੀ ਚੈੱਕ ਕਰਦੇ ਰਹੇ ਹਾਂ ਜੀ ਆਪਣੇ ਸਾਗ ਨੂੰ। ਤੇ ਆਪਣੇ ਜਿਹੜੇ ਛੋਲੇ ਆ ਉਹ ਵੀ ਬਿਲਕੁਲ ਆਪਣੇ ਸੌਫਟ ਹੋ ਗਏ ਆ। ਤੇ ਆਪਾਂ ਘੋਟਿਆ ਇੱਕ ਵਾਰੀ ਵੀ ਨਹੀਂ ਇਹਨੂੰ ਜਦੋਂ ਦਾ ਧਰਿਆ ਵਾ। ਤੇ ਹੁਣ ਆਪਾਂ ਇਹਨੂੰ ਘੋਟਾਂਗੇ ਆਪਣੇ ਸਾਗ ਨੂੰ। ਬਿਲਕੁਲ ਗਲ ਗਿਆ ਹੈ ਆਪਣਾ ਸਾਗ ਤੇ ਆਪਣੇ ਜਿਹੜੇ ਛੋਲੇ ਆ ਉਹ ਵੀ ਬਿਲਕੁਲ ਗਲ ਗਏ ਆ ਤੇ ਇੱਕ ਜਾਨ ਹੋ ਗਿਆ ਦੋਨੇ ਚੀਜ਼ਾਂ, ਹੁਣ ਬਿਲਕੁਲ ਘੁਲ ਗਿਆ ਆਪਣਾ ਸਾਗ। ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਉਹ ਫੇਰ ਇਹਨੂੰ ਪੱਕਣ ਲਈ ਧਰ ਦਿਆਂਗੇ ਰਿੱਝਣ ਲਈ। ਬਿਲਕੁਲ ਪੂਰੀ ਤਰ੍ਹਾਂ ਨਾਲ ਆਪਾਂ ਇਹਨੂੰ ਘੋਟ ਲਿਆ ਏ ਆਪਣੇ ਸਾਗ ਨੂੰ।
ਥੋੜ੍ਹਾ ਜਿਹਾ ਪਾਣੀ ਪਾ ਕੇ ਧਰ ਦਿਆਂਗੇ ਰਿੰਨਣ ਲਈ ਆਪਾਂ ਇਹਨੂੰ। 5-7 ਮਿੰਟ ਹੋਰ ਆਪਾਂ ਰਿੰਨ ਲਾਂਗੇ ਇਹਨੂੰ। ਕੋਈ ਬਾਹਲੀ ਅੱਗ ਵੀ ਨਹੀਂ ਕੀਤੀ, ਬਿਲਕੁਲ ਸਲੋ ਜਿਹੀ ਅੱਗ 'ਤੇ ਆਪਾਂ ਨੂੰ ਗੈਸ ਚੁੱਲ੍ਹੇ 'ਤੇ ਆਪਣਾ ਸਾਗ ਬਣ ਕੇ ਤਿਆਰ ਹੋ ਗਿਆ ਸੀਗਾ। ਤੇ ਪਾਣੀ ਵਾਲਾ ਕੌਲਾ ਧਰ ਦਿਆਂਗੇ, ਜੇ ਆਪਾਂ ਨੂੰ ਲੋੜ ਮਹਿਸੂਸ ਹੋਈ ਤਾਂ ਆਪਾਂ ਪਾ ਲਾਂਗੇ। ਤੇ ਇੱਧਰ ਆਪਾਂ ਓਨਾ ਚਿਰ ਤੜਕਾ ਕੱਟ ਲੈਂਦੇ ਹਾਂ ਜੀ। ਹਰੀਆਂ ਮਿਰਚਾਂ, ਲਸਣ ਤੇ ਗੰਢੇ ਤੇ ਆਪਾਂ ਆਦਾ ਲਿਆ ਏ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਬਰੀਕ ਬਰੀਕ ਕੱਟ ਲਿਆ ਏ ਤੇ ਹੁਣ ਆਪਾਂ ਤੜਕਾ ਲਾਵਾਂਗੇ। ਤੇ ਤੇਲ ਸਰ੍ਹੋਂ ਦਾ ਆਪਾਂ ਗਰਮ ਕਰ ਲਿਆ ਏ। ਤੇ ਸਰ੍ਹੋਂ ਦੇ ਤੇਲ ਵਿੱਚ ਜਿਹੜਾ ਸਾਗ ਆ ਬਹੁਤ ਜ਼ਿਆਦਾ ਕਰਾਰਾ ਬਣਦਾ ਏ, ਤੇ ਪਰ ਜਦੋਂ ਆਪਾਂ ਇਹਨੂੰ ਖਾਵਾਂਗੇ ਤਾਂ ਉਹ ਦੇਸੀ ਘਿਓ ਪਾ ਕੇ ਹੀ ਖਾਵਾਂਗੇ, ਪਰ ਤੜਕਾ ਏ ਜਿਹੜਾ ਆਪਾਂ ਇਹਨੂੰ ਸਰ੍ਹੋਂ ਦੇ ਤੇਲ ਦਾ ਲਾਵਾਂਗੇ। ਤੇ ਹੁਣ ਆਪਾਂ ਥੋੜ੍ਹੇ ਜਿਹੇ ਗੰਢੇ ਪਾ ਦਿਆਂਗੇ ਜੀ ਇਹਦੇ ਵਿੱਚ ਤੇ ਆਪਾਂ ਤੜਕੇ ਨੂੰ ਭੁੰਨ ਲਾਂਗੇ ਸਲੋ ਸਲੋ ਅੱਗ 'ਤੇ। ਉਧਰੋਂ ਆਪਣਾ ਸਾਗ ਵੀ ਬਣੀ ਜਾਂਦਾ ਏ। ਇਹ ਸਪੈਸ਼ਲ ਉਹਨਾਂ ਭੈਣਾਂ ਲਈ ਹੈ ਜਿਨ੍ਹਾਂ ਤੋਂ ਕੋਲ ਟਾਈਮ ਨਹੀਂ ਸਾਗ ਬਣਾਉਣ ਲਈ। ਤੇ ਵਿੱਚ ਵਿੱਚ ਆਪਾਂ ਸਾਗ ਨੂੰ ਵੀ ਆਪਣੀ ਚੈੱਕ ਕਰਦੇ ਰਹੇ ਹਾਂ ਜੀ। ਬਿਲਕੁਲ ਘੁਲ ਗਿਆ ਸੀਗਾ ਆਪਣਾ ਸਾਗ। ਤੇ ਹੁਣ ਆਪਾਂ ਇਹਦੇ ਵਿੱਚ ਆਲਣ ਪਾਵਾਂਗੇ। ਤੇ ਆਲਣ ਜਿਹੜਾ ਆਪਾਂ ਉਹ ਮੱਕੀ ਦੇ ਆਟੇ ਦਾ ਪਾਵਾਂਗੇ। ਤੇ ਆਲਣ ਪਾ ਕੇ ਆਪਾਂ ਆਪਣੇ ਸਾਗ ਨੂੰ ਘੋਟ ਲਾਂਗੇ ਜੀ। ਆਲਣ ਤੁਸੀਂ ਆਪਦੇ ਸਾਗ ਦੇ ਹਿਸਾਬ ਨਾਲ ਵੱਧ ਘੱਟ ਕਿੰਨਾ ਤੁਹਾਡਾ ਸਾਗ ਹੈ ਉਵੇਂ ਤੁਸੀਂ ਪਾ ਲਿਓ। ਆਪਣੀਆਂ ਭੈਣਾਂ ਨੂੰ ਪਤਾ ਹੀ ਹੁੰਦਾ ਵੀ ਕਿੰਨੇ ਸਾਗ 'ਚ ਕਿੰਨਾ ਆਲਣ ਪੈਂਦਾ ਹੈ। ਪਰ ਆਪਾਂ ਛੋਟੀਆਂ ਦੋ ਕੁ ਮੁੱਠੀਆਂ ਪਾਈਆਂ ਸੀ ਆਪਣੇ ਸਾਗ ਦੇ ਵਿੱਚ ਆਲਣ ਦੀਆਂ। ਤੇ ਬਿਲਕੁਲ ਘੁਲ ਗਿਆ ਹੈ ਆਪਣਾ ਸਾਗ। ਤੇ ਆਲਣ ਪਾ ਕੇ ਵੀ ਥੋੜ੍ਹਾ ਜਿਹਾ ਆਪਾਂ ਸੇਕ ਲਵਾਂਗੇ ਤਾਂ ਕਿ ਆਟੇ ਦਾ ਕੱਚਾਪਨ ਨਿਕਲ ਜੇ। ਤੇ ਤੜਕਾ ਜਿਹੜਾ ਆਪਣਾ ਉਹ ਵੀ ਤਿਆਰ ਹੋਇਆ ਪਿਆ ਉੱਧਰ। ਗੈਸ ਆਪਾਂ ਬੰਦ ਕਰਤਾ ਸੀਗਾ ਤੇ ਹੁਣ ਆਪਾਂ ਤੜਕਾ ਹੈ ਜਿਹੜਾ ਆਪਣਾ ਤੇ ਸਾਗ ਦੇ ਵਿੱਚ ਪਾ ਦਾਂਗੇ। ਤੇ ਨੂਣ ਮਿਰਚ ਤੁਸੀਂ ਚੈੱਕ ਕਰ ਲਿਓ, ਜੇ ਤੁਹਾਨੂੰ ਵੱਧ ਘੱਟ ਲੱਗਿਆ ਤਾਂ ਤੁਸੀਂ ਤੜਕੇ ਦੇ ਵਿੱਚ ਹੀ ਆਪਣਾ ਨੂਣ ਮਿਰਚ ਪਾ ਲਿਓ। ਤੇ ਪਰ ਆਪਾਂ ਆਪਣਾ ਸਾਗ ਚੈੱਕ ਕਰ ਲਿਆ ਸੀਗਾ, ਬਿਲਕੁਲ ਸਹੀ ਸੀਗਾ ਆਪਣਾ ਨੂਣ ਮਿਰਚ। ਤੇ ਹੁਣ ਆਪਾਂ ਉਹਨੂੰ ਸਰਵ ਕਰਕੇ ਦਿਖਾਉਂਦੇ ਹਾਂ। ਬਿਲਕੁਲ ਮਲਾਈਦਾਰ ਸਾਗ ਬਣਿਆ ਸੀ ਆਪਣਾ ਤੇ ਬੜਾ ਹੀ ਛੇਤੀ ਬਣ ਗਿਆ ਸੀਗਾ ਸਾਗ। ਐ ਨਹੀਂ ਵੀ ਆਪਾਂ ਜਿਵੇਂ ਦੂਜੇ ਸਾਗ 'ਤੇ ਆਪਣੀ ਸਾਰੀ ਦਿਹਾੜੀ ਹੁੱਟ ਜਾਂਦੀ ਆ, ਉਵੇਂ ਨਹੀਂ। ਮੈਂ ਤਾਂ ਹਮੇਸ਼ਾ ਹੀ ਇਹ ਸਾਗ ਬਣਾਉਣੀ ਹੁੰਦੀ ਆ, ਕਦੇ ਮਹੀਨੇ ਦੇ ਵਿੱਚ ਇੱਕ ਦੋ ਵਾਰੀ ਜਿਹੜਾ ਦੂਜਾ ਸਾਗ ਆ ਉਹ ਅਸੀਂ ਬਣਾ ਲੈਂਦੇ ਹਾਂ। ਬਿਲਕੁਲ ਮਲਾਈ ਆ ਗਈ ਆਪਣੇ ਸਾਗ ਦੇ ਉੱਤੇ, ਤੁਸੀਂ ਦੇਖ ਸਕਦੇ ਆ ਜੀ। ਹੁਣ ਆਪਾਂ ਇਹਨੂੰ ਦੇਸੀ ਘਿਓ ਪਾ ਕੇ ਖਾ ਸਕਦੇ ਹਾਂ। ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾ ਦਾ ਧੰਨਵਾਦ ਜੀ। ਤੇ ਇਸੇ ਤਰ੍ਹਾਂ ਆਪਾਂ ਨੂੰ ਸਪੋਰਟ ਕਰਦੇ ਰਹੋ। ਜਿਹੜੇ ਭੈਣ ਭਰਾ ਆਪਾਂ ਨੂੰ ਸਪੋਰਟ ਕਰਦੇ ਆ ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ। ਤੇ ਮਿਲਦੇ ਹਾਂ ਜੀ ਤੁਹਾਨੂੰ ਫੇਰ। ਸਤਿ ਸ਼੍ਰੀ ਅਕਾਲ ਜੀ।